ਗੁਰਦਾਸਪੁਰ ਜ਼ਿਲ੍ਹੇ ਦੇ ਕਾਦਿਆ ਹਲਕੇ ਦੇ ਬੇਟ ਖੇਤਰ ਦੇ ਪਿੰਡ ਪੈਣੀ ਖਾਦਰ ਦੇ ਇੱਕ ਨੌਜਵਾਨ ਦੀ ਗਸ਼ਤ ਕਰਦੇ ਸਮੇ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਫੌਜੀ ਜਵਾਨ ਦੇ ਪਿਤਾ ਨਰਿੰਦਰ ਸਿੰਘ ਅਤੇ ਚੇਅਰਮੈਨ ਕੁਲਵੰਤ ਸਿੰਘ ਪੈਣੀ ਖਾਦਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਗੁਰਪ੍ਰੀਤ ਸਿੰਘ 24 ਫਿਲਟ 77 ਰਜਮਨ 18 RR ਵਿੱਚ ਪਿਛਲੇ 6 ਸਾਲ ਤੋਂ ਸੇਵਾ ਨਿਭਾ ਰਿਹਾ ਸੀ। ਜੋ ਕਿ ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਜ਼ਿਲ੍ਹਾ ਬਾਰਮੂਲਾ ਵਿਖੇ ਤਾਇਨਾਤ ਸੀ ਬਿੱਤੇ ਦਿਨ ਗੁਰਪ੍ਰੀਤ ਸਿੰਘ ਫੌਜੀ ਟੁਕੜੀ ਸ ਮਿਤ ਗੁਲਮਰਗ ਵਿਖੇ ਪਹਾੜੀ ਇਲਾਕੇ ਵਿੱਚ ਗਸ਼ਤ ਕਰ ਰਿਹਾ ਸੀ ਪਰ ਇਸ ਦੌਰਾਨ ਉਸ ਦਾ ਪੈਰ ਤਲਗਣ ਕਰਨ ਉਹ ਇੱਕ ਡੁੰਗੀ ਖੜਵੀ ਜਾੜ ਡਿੱਗਾ ਇਸ ਹਾਦਸੇ ਦੌਰਾਨ ਉਸ ਦੀ ਮੌਤ ਹੋ ਗਈ ਨਰਿੰਦਰ ਸਿੰਘ ਤੇ ਦੇ ਬੇਟੇ ਦੀ ਗੱਲ ਤੋਂ ਵੀ ਆ ਉਹਦੀ ਸੌਦੀ ਤੁਹਾਡੇ ਕੀ ਲੱਗ ਮੇਰਾ ਬੇਟਾ ਹੀ ਤੇ ਕੀ ਹੁੰਦਾ ਜਾਂ ਕਿਸ ਤਰ੍ਹਾਂ ਪਤਾ ਲੱਗਦਾ ਸੂਚਨਾ ਕਿਸ ਤਰ੍ਹਾਂ ਮਿਲਦੀ ਹਰ ਤਾਂ ਫੋਨ ਹੀ ਆਇਆ ਸਾਨੂੰ ਕੋਈ ਹੋਰ ਪਤਾ ਨਹੀਂ ਲੱਗ ਜੁਲਟ ਦੇ ਵਿੱਚ ਹਾਂਜੀ ਕੀ ਦੱਤਿਆ ਚੱਲਣਾ ਉਹਨਾਂ ਨੇ ਕਿਹਾ ਪਾੜੀ ਤੋਂ ਪੈਰ ਪਿਸਲ ਗਿਆ ਤੇ ਡਿੱਗ ਪਿਆ ਥੱਲੇ ਤਾਂ ਉਹਨਾਂ ਨੇ ਕਿਹਾ ਮਰ ਗਿਆ ਹੋ ਗਿਆ ਪੀਦੋਂ ਗਿਆ ਕੋਈ ਕਰਵਾ ਨਹੀਂ ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ 6 ਕੁ ਸਾਲ 6 ਮਹੀਨੇ ਚੱਲਣ ਦੇ 5 ਸਾਲ ਹੋ ਗਏ ਤੇ ਕਿੰਨੀ ਉਮਰ ਕਿੰਨੀ ਸੀ ਉਹ 24 ਸਾਲ ਦਾ ਠੀਕ ਹੈ ਵਿਆਹਿਆ ਸੀ ਜੇ ਜੇ ਨਹੀਂ ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ ਕੋਈ ਗੈਰ ਰابطਾ ਹੋਇਆ ਹੈ ਜਿਹੜਾ ਉਹਦੀ ਜੁੰਟ ਦੇ ਨਾਲ ਹਾਂ ਜੀ ਹੋਇਆ ਹੁਣ ਠੀਕ ਹੈ ਕਿੰਦੇ ਵਰਾਤ ਨੂੰ 9-10 ਵਜੇ ਨਾਲ ਆਏਗਾ ਘੱਟ ਤੱਕ ਮ੍ਰਿਤਕ ਦੇ ਪਛਾਣ ਦੀ ਕਰ ਲਈਏ ਅਸੀਂ ਤੇ ਮਤਲਬ ਉਹ ਇੱਕ ਰਾਤ ਕਹਿੰਦੇ ਇਹਦਾ 10 ਵਜੇ ਆਏਗਾ ਫਿਰ ਉਹ ਕਹਿੰਦੇ ਜੇ ਤੁਸੀਂ ਕੋ ਸਵੇਰੇ ਮਤਲਬ ਲਿਆਵਾਂਗੇ ਤਿਰਮਨ ਸਾਹਿਬ ਤੁਹਾਡੇ ਨਗਰ ਦੇ ਵਿੱਚ ਬੜੀ ਮੰਦ ਭਾਗੀ ਘਟਨਾ ਵਾਪਰੀ ਆ 24 ਸਾਲ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦੇ ਕਦੋਂ ਚਲਾ ਗਿਆ ਕੀ ਕਰਨ ਦੇਖੋ ਕੋਈ ਲਫਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ ਬਹੁਤ ਇਸ ਪਰਿਵਾਰ ਨਾਲ ਅਨਹੂਣੀ ਹੋਈ ਹੈ ਬਹੁਤ ਵਧੀਆ ਲੜਕਾ ਸੀਗਾ ਤਕਰੀਬਨ 6 ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ ਉਹ ਤੇ ਦੇਸ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ ਅਚਨ ਚੇਤ ਕੱਲ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ ਤੇ ਚੱਲ ਰਿਹਾ ਸੀਗੇ ਹੋਰ ਵੀ ਸਾਥੀ ਸੀਗੇ ਨਾਲ ਤੇ ਉਹਦਾ ਪੈਰ ਫਿਸਲ ਕਰਨ ਉਹ ਡੂੰਗੀ ਖਾਈ 'ਚ ਮਤਲਬ ਗੱਲ ਕਰਕੇ ਡਿੱਗ ਗਿਆ ਤੇ ਜਿਸ ਕਾਰਨ ਉਹਦੀ ਜਿਹੜੀ ਡੈਥ ਹੋ ਗਈ ਉਹਨੂੰ ਰਾਤਾ ਹੋਇਆ ਤੁਹਾਡੇ ਕੋਲ ਸੁਪਾਉਂਦਾ ਬੋ ਦਾਤਾ तकरीबन ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਐ ਉਹਨਾਂ ਨਾਲ ਗੱਲਬਾਤ ਹੋ ਰਹੀ ਐ ਉਹਨਾਂ ਨੇ ਇਹ ਗੱਲ ਕਹੀ ਐ ਵੀ ਅਸੀਂ ਜਿਹੜੀ ਡੱਡ ਬੱਡੀ ਐ ਅੱਜ ਸ਼ਾਮ ਨੂੰ ਤੁਹਾਡੇ ਕੋਲ ਲੈ ਆਵਾਂਗੇ ਪਰ ਪਰਿਵਾਰ ਨੇ ਕਿਆ ਵੀ ਮਤਲਬ ਰਾਤ ਨਾ ਲਿਓ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ ਹੋਣਾ ਤੇ ਤੁਸੀਂ ਕੱਲ ਜਿਹੜੀ ਸਵੇਰੇ ਮਤਲਬ ਗੱਲ ਕਿ ਨਾਲ ਸਾਨੂੰ ਜਿਹੜੀ ਹੈ ਡੈੱਡ ਬੋਡੀ ਜਿਹੜੀ ਉਹ ਮਾਪਿਆਂ ਨੂੰ ਦਿੱਤੀ ਜਾਵੇ ਪਰਿਵਾਰ ਦੇ ਵਿੱਚ ਕੌਣ-ਕੌਣ ਆਇਆ ਨੇ ਇਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਸਰਦਾਰ ਨਿਰਿੰਦਰ ਸਿੰਘ ਜੀ ਇਹਨਾਂ ਦਾ ਇੱਕ ਛੋਟਾ ਬੇਟਾ ਆਪਣਾ ਹਰਪ੍ਰੀਤ ਸਿੰਘ ਜੀ ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲਬ ਗੱਲ ਕਿ ਨਾਲ ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ ਉਹ ਦੋ ਲੜਕੇ ਇਹਨਾਂ ਦੇ ਆਰਮੀ ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਉਹ ਆਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ ਉਹ ਵੀ ਆਰਮੀ ਚ ਆਏ ਆ ਜੀ ਤੇ ਉਸ ਵਲ ਕੀ ਬੇਨਤੀ ਕਰੋਗੇ ਸਰਕਾਰ ਨੂੰ ਲੇਕਿਨ ਮੈਂ ਸਰਕਾਰ ਕੋਲੋਂ ਬੇਨਤੀ ਇਹੀ ਕਰੂੰਗਾ ਇਸ ਪਰਿਵਾਰ ਦੀ ਜੋ ਵੀ مالی ਮਦਦ ਹੈ ਉਹ ਕੀਤੀ ਜਾਵੇ ਜੀ ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਉਹ ਸਾਡੇ ਮਤਲਬ ਬੇਟੇ ਦੀ ਜਗ੍ਹਾ ਇਹ ਆਪਣੀ ਜਿਹੜੀ ਮਤਲਬ ਗੱਲ ਕਿ ਉੱਤੇ ਡਿਊਟੀ ਜਿਹੜੀ ਹੈ ਨਾ ਉਹ ਕਰੇ ਇਹ ਮੇਰੀ ਰਿਕਵੈਸਟ ਹੈ ਆਰਮੀਨੂ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ ਤੁਹਾਨੂੰ